ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਸੀਂ ਬਲੌਗ ਦੇਖਿਆ ਸੀ ਪਹਿਲਾਂ, ਅਸੀਂ ਪਹੁੰਚੇ ਹੋਏ ਸੀਗੇ ਜੀ ਸ਼੍ਰੀ ਚਮਕੌਰ ਸਾਹਿਬ। ਫਿਰ ਤੁਹਾਨੂੰ ਪਤਾ ਵੀ ਚਮਕੌਰ ਸਾਹਿਬ ਆ ਗਏ, ਨਾਨੀ ਕੋਲ ਨਾ ਆਇਆ ਜਾਵੇ। ਸਰਦਾਰ ਜੀ ਦਾ ਹਲੇ ਕਹਿੰਦੇ ਤੇ ਮਿਸਤਰੀ ਲੱਗਿਆ ਵਾ, ਆਏ ਹੋਇਆ ਵਾ, ਉਹ ਹੋਇਆ। ਮੈਂ ਕਿਹਾ ਜੀ ਇਹ ਤਾਂ ਕੰਮ ਕਾਰ ਚੱਟੀ ਹੋ ਜਾਣੇ, ਠੀਕ ਹੈ। ਇਸ ਕਰਕੇ ਫਿਰ ਮੰਮੀ ਨੇ ਵੀ ਦਬਕਾ ਦਿੱਤਾ, ਚਲੋ ਮੇਰੀ ਮਾਂ ਕੋਲ ਨੂੰ। ਫਿਰ ਸਰਦਾਰ ਜੀ ਵੀ ਕਹੇ ਚੁੱਪ ਕਰਕੇ, ਫਿਰ ਜਿੱਥੇ ਤੁਹਾਨੂੰ ਪਤਾ ਨਾਰੀ ਸ਼ਕਤੀ ਹੋ ਜਾਂਦੀ, ਉੱਥੇ ਚੁੱਪ ਕਰਨਾ ਪੈਂਦਾ। ਪਹੁੰਚੇ ਹੋਏ ਆ ਜੀ ਨਾਨੀ ਦੇ ਕੋਲ। ਉਧਰ ਦੇਖੋ, ਮੰਮੀ ਤਾਂ ਨਾਨੀ ਦੇ ਕੋਲ ਬੈਠੇ ਆ।
ਮਿਲੋ ਜੀ ਇੱਧਰ ਨਾਨੀ ਜੀ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਤੰਦਰੁਸਤੀ ਰੱਖੇ।
ਹੋਰ ਨਾਨੀ ਜੀ, ਠੀਕ ਹੈ ਜੀ, ਸਿਹਤ
ਹਾਂ, ਠੀਕ ਠਾਕ ਹੈ, ਵਧੀਆ।
ਚਲੋ ਵਧੀਆ, ਅਸੀਂ ਤੁਹਾਨੂੰ ਦੇਖ ਲਓ ਦੁਪਹਿਰ ਨੂੰ ਆ ਕੇ ਖੇਚਲ ਦੇਤੀ।
ਆਹੋ ਫਿਰ ਪੁੱਤ, ਆਉਣਾ ਹੀ ਤਾਂ ਤੁਸੀਂ ਆ ਸਕਦੇ ਆ, ਤੁਹਾਡੀ ਰਿਸ਼ਤੇਦਾਰੀ ਨਹੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਆ ਸਕਦੇ ਆ।
ਹਾਂਜੀ ਹਾਂ।
ਕੋਈ ਓਪਰਾ ਨਹੀਂ।
ਬਿਲਕੁਲ ਜੀ, ਮਿਲੋ ਉੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਦੱਸ ਗਿਆ ਵਿੱਚ।
ਤੰਗ ਤਾਂ ਨਹੀਂ ਕਰਿਆ ਨਾਨੀ ਤੁਹਾਨੂੰ ਆ ਕੇ ਅਸੀਂ?
ਖੇਚਲਾ।
ਕਿਤੇ
ਖੇਚਲਾ ਦਿੱਤੀ।
ਕਿਤੇ ਕਹਿੰਦੇ ਹੋਣੇ ਵੀ ਸੁੱਤੇ ਪਏ ਆ, ਠਾਲ ਤੇ।
ਨਾ, ਨਾਨੀ ਕਿਆ ਸੌਂਦੀ ਹੈ, ਨਾਨੀ ਤਾਂ ਅੰਦਰੇ ਫਿਰੀ ਜਾਂਦੀ ਹੈ। ਮੈਨੂੰ ਕੋਈ ਨੀਂਦ ਨਹੀਂ ਆਈ।
ਹਾਂਜੀ।
ਆ ਸਿਆਣਿਆਂ ਦੀ ਨੀਂਦ ਘੱਟੇ ਆ।
ਨਹੀਂ, ਮੈਨੂੰ ਨਹੀਂ ਨੀਂਦ।
ਨਾ, ਨਾ, ਠੀਕ ਆ, ਠੀਕ ਆ।
ਅੰਦਰ ਜਾਣੀ ਬੈਠ ਕੇ ਦੇਖੀ ਜਾਂਦੀ ਵੀ ਆਹ ਕੰਮ ਕਿੱਕਣਾ ਕਰਾਂ, ਕਿਆ ਨਾ ਕਰਾਂ।
ਹਾਂਜੀ ਹਾਂ।
ਬਸ।
ਚੱਲ, ਜਿੰਨਾ ਕੁ ਚੱਲਦਾ ਚਲਾਈ ਜੋ ਸਰੀਰ ਨੂੰ।
ਬਸ।
ਜਿੰਨਾ ਕੁ ਚੱਲਦਾ।
ਹਾਂ, ਹਾਂ, ਹਾਂ।
ਤੇ ਕਹਿੰਦਾ ਹੁਣ ਜ਼ਿਆਦਾ ਉਹ ਵੀ ਹਾਂ ਟੁੱਟ ਕੇ ਮਰਨਾ ਹੈ। ਹੈ ਕਿ ਨਹੀਂ? ਕਰੀ ਜਾਂਦਾ।
ਬਸ।
ਮੰਮੀ ਪੰਜ ਕਰ ਦਿੰਦੀ ਹੋਣੀ ਆ ਕੇ ਵਿੱਚ ਨੂੰ ਕੰਮ।
ਤੁਸੀਂ ਤਾਂ ਫਿਰ ਨਹੀਂ ਰੋਜ਼ ਮੱਥਾ ਟੇਕ ਕੇ ਆਉਂਦੇ ਹੋਣੇ ਗੁਰਦੁਆਰਾ ਸਾਹਿਬ?
ਹਾਂ, ਮੈਂ ਜਾਂਦੀ ਹਾਂ।
ਅੱਛਾ ਜੀ, ਕਤਲਗੜ੍ਹ ਸਾਹਿਬ ਜੀ?
ਕਤਲਗੜ੍ਹ ਵੀ ਚਲੇ ਜਾਂਦੀ ਹਾਂ, ਇੱਧਰ ਵੀ ਚਲੇ ਜਾਂਦੀ ਹਾਂ।
ਅੱਛਾ ਜੀ।
ਸ਼ਹੀਦ ਸਿੰਘਾਂ ਦਾ ਗੁਰਦੁਆਰਾ ਨਾ ਜੀ ਆਪਣੇ।
ਅੱਛਾ ਅੱਛਾ।
ਇਹ ਵੀ ਹਿੰਮਤ ਵਾਲੇ ਆ।
ਨਹੀਂ, ਉਹੀ ਗੱਲ ਆ, ਬਿਲਕੁਲ।
ਮੈਂ ਉਹੀ ਕਹਿੰਦੀ, ਜੇ ਤੁਰਦੇ ਫਿਰਦੇ ਆ ਤਾਂ ਚੱਲੀ ਜਾਂਦਾ, ਜੇ ਬੈਠ ਜਾਓ ਤਾਂ ਜਾਮ ਆ।
ਹਾਂ।
ਉਹ ਕੁਛ ਆ।
ਸਰੀਰ ਤਾਂ ਜਿੱਦਾਂ ਹੁਣ ਨਹੀਂ ਤੁਸੀਂ ਤੁਰਦੇ ਫਿਰਦੇ ਰਹਿੰਦੇ ਆ।
ਹਾਂ।
ਹਾਂ, ਵਧੀਆ ਗੱਲ ਆ ਵੈਸੇ।
ਤੁਰਦੀ ਫਿਰਦੀ ਰਹਿਣੀ ਪੁੱਤ।
ਹਾਂ ਜੀ, ਹਾਂ ਹਾਂ, ਨਾਲੇ ਸੈਰ ਹੋ ਜਾਂਦੀ, ਨਾਲੇ ਮਹਾਰਾਜ ਦੇ ਦਰਸ਼ਨ ਹੋ ਜਾਂਦੇ ਸਾਜਰੇ।
ਮਹਾਰਾਜ ਦੇ ਦਰਸ਼ਨ।
ਹਨਾ?
ਦੋਵੇਂ ਕੰਮ ਹੋ ਜਾਂਦੇ।
ਦੋਵੇਂ ਕੰਮ।
ਦਿਨ ਦੀ ਸ਼ੁਰੂਆਤ ਮਹਾਰਾਜ ਦੇ ਦਰਸ਼ਨ ਕਰਕੇ ਹੋਵੇ, ਉਹਦੇ ਵਰਗੀ ਰੀਸ ਨਹੀਂ ਹੈ ਜੀ।
ਵਧੀਆ।
ਮਹਾਰਾਜ ਦੇ ਦਰਸ਼ਨ ਕਰਕੇ ਸਾਰਾ ਦਿਨ ਵੀ ਵਧੀਆ ਲੰਘਦਾ।
ਬਿਲਕੁਲ ਬਿਲਕੁਲ।
ਹਾਂ, ਬਹੁਤ ਵਧੀਆ।
ਨਾਲੇ ਤੁਸੀਂ ਤਾਂ ਬੈਠੇ ਹੀ ਇਹੋ ਜਿਹੀ ਧਰਤੀ ਪਰ ਹੈ ਜੀ, ਹਨਾ?
ਬਸ, ਹਾਂ।
ਜਿਹੜੀ ਮਹਾਰਾਜ ਦੀ ਚਰਨ ਛੋਹ ਧਰਤੀ ਹੈ।
ਉਹੀ।
ਹਾਂ, ਜਿੱਥੇ ਐਡੀ
ਦੁਨੀਆ ਕਿੰਨੀ ਦੂਰ ਤੇ ਆਉਂਦੀ ਹੈ, ਕਰਮ ਚੰਗੇ ਆ।
ਬਹੁਤ।
ਕਿਸਮਤ ਚੰਗੀ ਹੈ ਜਿਹੜੇ ਇੱਥੇ ਬੈਠੇ ਆ।
ਬਿਲਕੁਲ ਬਿਲਕੁਲ, ਹਾਂ।
ਦਰਸ਼ਨ ਪਾਉਂਦੇ, ਰੋਜ਼ ਮੱਥਾ ਟੇਕਦੇ ਜਾ ਕੇ।
ਲੋਕ ਤਰਸਦੇ ਆਉਣ ਨੂੰ ਵੀ ਅਸੀਂ ਦਰਸ਼ਨ ਕਰਕੇ ਆਈਏ। ਆਪਾਂ ਉਰੀ ਬੈਠੇ ਆ ਕੋਲ, ਹਨਾ ਜੀ?
ਕੋਲ।
ਭਾਗਾਂ ਵਾਲੇ ਹੀ ਹੈ, ਤਾਂ ਹੀ ਬੈਠੇ। ਬਿਲਕੁਲ।
ਮੰਮੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਏ?
ਚਮਕੌਰ ਸਾਹਿਬ।
ਮੈਂ ਤਾਂ ਕਦੀ ਆਈ ਵੀ ਹਾਂ।
ਮੈਂ ਕਿਹਾ
ਮੈਂ ਕਹਿੰਦੀ ਤੁਹਾਡੇ ਕੋਲ ਮੱਥਾ ਟੇਕਣ, ਜਦ ਪਹਿਲਾਂ ਆਏ ਵਿਆਹ ਤੇ ਬਾਅਦ।
ਹਾਂ।
ਨਾਨੀ ਕੋਲ ਨਹੀਂ ਆਏ ਕਦੇ ਆਪਾਂ ਵੀ ਪਹਿਲੀ ਵਾਰੀ।
ਚਾਰ ਪੰਜ, 4-5 ਮਹੀਨੇ।
ਪਿਛਲੇ ਸਾਲ।
4-5 ਮਹੀਨੇ ਹੋ ਗਏ ਮੰਮੀ ਨੂੰ।
ਪਿਛਲੇ ਸਾਲ।
ਹਾਂ।
ਜਦ ਆਈ ਸੀ।
ਤੇ ਚਲੋ ਅੱਜ।
ਤੂੰ ਤੇ ਪਹਿਲਾਂ ਤਾਂ ਮੱਥਾ ਕਿੰਨੇ ਚਿਰ ਹੋ ਗਿਆ ਮੈਨੂੰ ਆਈ ਨੂੰ।
ਹਾਂ।
ਫਿਰ ਘਰ ਤੇ ਨਹੀਂ ਨਾ ਨਿਕਲਣ ਦਾ, ਘਰ
ਕੰਮ ਵੀ ਕਰਨੇ, ਕੰਮ ਕਾਰ ਦੇ ਵਿੱਚ ਬਿਜ਼ੀ ਬਸ।
ਬਿਲਕੁਲ, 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 ਹਾਂ।
ਕੰਮ ਕਾਰਾਂ ਦੇ ਵਿੱਚ ਬਿਜ਼ੀ ਹੋ ਜਾਂਦੇ, ਕਿਆ
ਬਿਜ਼ੀ ਹੋ ਜਾਂਦੇ, ਫਿਰ ਆ ਵੀ ਨਹੀਂ ਹੁੰਦਾ।
ਫਿਰ ਤਾਂ ਇਹ ਦੋਹੇ ਠੇਲੇ ਜੇ ਆਉਣ ਨੀ ਟਿਕਦੇ।
ਜਾਂ ਤਾਂ ਇੱਕ ਠੇਲਾ ਤਾਂ ਹਾਂ, ਜਾਂ ਤਾਂ ਦੂਏ ਠੇਲੇ ਤਾਂ ਆਉਣਾ ਤਾਂ। ਜਦ ਆਪਾਂ ਆਏ ਤੇ। ਜਦ ਨਹੀਂ ਤੇ ਮਨਕੀਰਤ ਹੋ ਗਿਆ।
ਅੱਛਾ ਨਾਨੀ, ਹੁਣ ਆਪਾਂ ਮੈਂ ਨੱਥ ਦਿਖਾ ਕੇ ਆਉਣੀ ਮਾੜੀ ਜਿਹੀ, ਨੱਥ ਚੇਂਜ ਕਰਾ ਕੇ ਆਉਣੀ।
ਚੱਲ ਕੋਈ ਨੀ, ਚਲੋ।
ਚੱਲੀਏ ਫਿਰ?
ਹੋਰ।
ਚਲੋ ਫਿਰ ਸਰਦਾਰ ਜੀ, ਪੈਸੇ ਪੂਸੇ ਕੱਢੋ। ਤਿੰਨ ਤਿੰਨ ਲੇਡੀਆਂ ਤੁਹਾਡੇ ਨਾਲ ਹੈ। ਕੁਛ ਵੀ ਹੋ ਸਕਦਾ ਤੁਹਾਡੇ ਪਰ।
ਅੱਛਾ।
ਅਟੈਕ ਵੀ ਹੋ ਸਕਦਾ।
ਲੈ।
ਵੀ ਹਾਂ, ਅਟੈਕ ਦਾ ਮਤਲਬ ਤਾਂ ਸੁਣ ਲਓ।
ਹਾਂ,
ਵੀ ਅਸੀਂ ਕੋਈ ਚੀਜ਼ ਲੈਣੀ ਆ। ਆਹੀ ਗੱਲ ਕਹਿਣਾ ਚਾਹੁੰਦੀ, ਤੁਹਾਡੇ ਪਰ ਅਟੈਕ ਵੀ ਹੋ ਸਕਦਾ, ਅਸੀਂ ਕੋਈ ਚੀਜ਼ ਲੈਣੀ ਆ।
ਅੱਛਾ।
ਹਾਂ।
ਦੇਖ ਲਓ ਹੁਣ ਕਿਆ ਕਰਨਾ।
ਠੀਕ ਆ।
ਤਿੰਨ ਤਿੰਨ ਲੇਡੀਜ਼ ਆ, ਤਿੰਨਾਂ ਨੇ ਸੂਟ ਮੰਗਣਾ ਇੱਕ ਇੱਕ ਸੂਟ।
ਨਹੀਂ, ਨਾ।
ਓਏ, ਮੈਂ ਨਹੀਂ ਆਉਣਾ।
ਨਹੀਂ, ਠੀਕ ਆ, ਨਾਨੀ ਨੂੰ ਆ, ਨਾਨੀ ਦਾ ਪੁੱਤ ਨਹੀਂ ਹੈਗਾ, ਵੀ ਨਾਨੀ ਨੂੰ ਆਏ ਆ ਵੀ ਭਾਈ।
ਮੈਂ ਨਹੀਂ ਦਿੰਦੀ।
ਹਾਂ।
ਅੱਛਾ, ਨਾਨੀ ਦਾ ਪੁੱਤ, ਨਾਨੀ ਨੂੰ, ਮੰਮੀ ਆਪਾਂ ਤਾਂ ਮੰਨ, ਆਪਾਂ ਨੂੰ ਕਿਹੜੇ ਉਹ ਆ ਵੀ ਅਰਵਿੰਦਰ ਕੋਲ ਪੈਸੇ ਨਹੀਂ ਹੈਗੇ।
ਲੈ।
ਤੁਹਾਡੇ ਕੋਲ ਤਾਂ ਕਦੇ ਵੀ ਨਹੀਂ ਹੁੰਦੇ ਹੈਗੇ।
ਨਾਨੀ ਨੂੰ ਦੇਖ ਲੈ, ਨਾਨੀ ਜੀ ਨੂੰ ਪਤਾ ਵੀ ਹਾਂ ਭਾਈ ਕਿਵੇਂ ਖਰਚਾ ਬਚਾਈਦਾ, ਹਨਾ?
ਸਾਰੇ ਮੁੱਕਰ ਗਏ।
ਹਾਂ, ਮੰਮੀ ਤੁਹਾਨੂੰ ਪਤਾ ਨਹੀਂ, ਦੇਖ ਲਓ, ਲੈ ਦੱਸ ਮੰਮੀ ਤੁਸੀਂ
ਹੈ ਨਾਨੀ ਜੀ? ਨਹੀਂ, ਸੂਟ ਦਾ ਨਾਮ ਤਾਂ ਵੈਸੇ ਮੰਮੀ ਨੇ ਵੀ ਨਹੀਂ ਲਿਆ, ਤੂੰ ਹੀ ਆ ਕਹਿੰਦੀ।
ਗੱਲ ਉਹ ਨਹੀਂ ਹੈਗੀ, ਮੈਂ ਇਹ ਨਹੀਂ ਕਹਿੰਦੀ ਨਾਮ ਨਹੀਂ ਲੈਤਾ। ਮੰਮੀ ਨੂੰ ਸੱਚੀਓ ਲੋੜ ਹੈ, ਪੁੱਛ ਲਓ। ਮੰਮੀ ਕੋਲ ਸੱਚੀਓ ਸੂਟ ਨਹੀਂ ਹੈਗੇ।
ਲੈ।
ਜੇ ਮੈਂ ਝੂਠ ਬੋਲਾਂ।
ਚੱਲ ਕੋਈ ਨਾ।
ਮਾਤਾ ਦੀ ਧਰਤੀ 'ਤੇ ਬੈਠੀ ਆ।
ਫਿਰ ਲੈ।
ਹੁਣ ਨਾਨੀ ਦਾ ਸੂਟ ਨਾ ਸੁੱਖੋ ਤੇ ਲਵੇ, ਨਾ ਸੰਦੀਪ ਤੇ ਲਵੇ, ਨਾ ਭੋਲੀ ਤੇ ਲਵੇ, ਨਾ ਭਾਈ ਨਾ। ਕੁੜੀਆਂ ਦੇ ਸੂਟ, ਕੁੜੀਆਂ ਨੂੰ ਦੇ ਦੇਣਾ।
ਹਾਂ।
ਮੈਂ ਤਾਂ ਧੱਕੇ ਨਾਲ ਦਵਾ ਕੇ ਜਾਂਦੀ ਹੁੰਦੀ ਸੀ ਵੀ ਕੋਈ ਨਾ, ਨਹੀਂ ਤੂੰ ਸਾਨੂੰ ਇੰਨਾ ਦਿੰਦੀ ਆ, ਇੱਕ ਅੱਧੀ ਚੀਜ਼ ਲੈ ਲੈ, ਤੈਂ ਕਿਹੜੇ ਰੱਜ ਜਾਣਾ, ਤੈਂ ਕਿਹੜੇ ਭਰ ਜਾਣਾ। ਹਲੇ ਮਾਮਾ ਜੀ ਦਵਾਈ ਜਾਂਦੇ, ਚੱਲ ਠੀਕ ਹੈ। ਕੁਛ ਆਪਣਾ ਦੁਨੀਆ ਦਾ ਦਸਤੂਰ ਵੀ ਏਦਾਂ ਦਾ ਚੱਲਦਾ ਨਾ, ਕੁੜੀਆਂ ਦੇ ਨਹੀਂ ਲੈਂਦੇ।
ਨਹੀਂ, ਬਿਲਕੁਲ।
ਪਹਿਲਾਂ ਸਿਆਣੇ ਲੈਂਦੇ ਨਹੀਂ। ਉਹ ਸਾਡੀ ਖੁਦ ਸਾਡੀ ਮਾਂ ਨਹੀਂ ਸੀ ਲੈਂਦੀ ਸਾਤੇ।
ਤੇ
ਬਾਬਾ ਮੇਰੇ ਤੇ ਕਹਿੰਦੀ ਦੇ ਮੈਂ ਤਾਂ ਰੋਕ ਮੈਂ ਕੁਛ ਨਹੀਂ ਲੈਣਾ।
ਹਾਂ।
ਉਹ ਵੀ ਤਾਂ ਲੈਂਦੀ ਹੁੰਦੀ।
ਬਿਲਕੁਲ।
ਪਹਿਲਾਂ ਤਾਂ ਸੋਚ ਇਹ ਜਿਹੀ ਹੁੰਦੀ ਨਾ ਵੀ।
ਹਾਂ, ਕਹਿੰਦੇ ਨੇ ਧੀਆਂ ਦੇ ਘਰ ਤੇ ਨਹੀਂ ਲੈਣਾ ਹੈਗਾ, ਧੀਆਂ ਨੂੰ ਦੇ ਦੋ। ਪਰ ਧੀਆਂ ਦੇ ਘਰ ਤੇ ਲੈਣਾ ਨਹੀਂ ਸੀ, 10 ਰੁਪਏ ਨਹੀਂ ਰੱਖਣੇ।
ਬਿਲਕੁਲ, ਬਿਲਕੁਲ।
ਮੈਂ ਨਹੀਂ ਖੁਦ ਰੱਖਦੀ, ਤੂੰ ਕੀ ਕਹਿਣਾ, ਮੈਂ ਵੀ ਬੀਬੀ ਵਾਲੇ ਬੋਲ ਪਕਾਉਂਦੀ ਆ।
ਨਾ, ਨਾ, ਸਹੀ।
ਮੈਂ ਤਾਂ ਆਪ ਕੁੜੀਆਂ ਨੂੰ ਮੈਂ ਵੀ ਨਹੀਂ ਰੱਖਦੀ।
ਮੰਮੀ ਨਹੀਂ ਕਹਿੰਦੀ ਮਾਨਾ ਨਹੀਂ। ਲੈ ਫੜ, ਜਦ ਕੁੰਡੀ ਸੋਟੇ ਨੂੰ ਪੈਸੇ ਲੈ ਕੇ, ਨਹੀਂ ਨਹੀਂ, ਕੋਈ ਗੱਲ ਨਹੀਂ। ਇੱਧਰ ਜਦੇ ਹੀ ਕਹਿ ਦੇਣਾ।
ਚੋਰੀ ਮਾਰੋ ਜਿਹੜੀ।
ਉਹਦਾ ਜੀ 1000 ਦੀ ਕੁੰਡੀ ਆਈ ਤੀ ਜੀ, ਮੰਮੀ ਨੇ 900 ਰੁਪਏ ਰੱਖ ਲਿਆ ਜੀ, 100 ਰੁਪਏ ਦੇ ਦਿੱਤਾ ਜੀ।
ਦੇਖ ਲਾ, ਆਪੇ ਫਸ ਗਈ ਆਪੇ। ਮੈਂ ਮੰਮੀ ਨੂੰ ਕੱਲ ਪੈਸੇ ਦੇ ਕੇ ਭੇਜਿਆ ਨਾ।
ਹੌਲੀ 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 ਲੈ।
ਮੈਂ ਇਹਨੂੰ ਪੈਸੇ ਦੇ ਕੇ ਭੇਜਿਆ ਤਾ, ਮੈਂ ਕਿਹਾ ਵੀ ਮੰਮੀ ਨੂੰ ਪੈਸੇ ਦੇ ਕੇ ਭਾਈ ਕੁੰਡੀ ਸੋਟਾ ਫੇਰ ਲੈ ਕੇ ਆਈ। ਤੇ
ਹਾਂ, ਮੈਂ ਕਿਹਾ ਵੀ ਮੰਮੀ ਨੂੰ 900 ਰੁਪਏ ਦੇਤਾ, 100 ਰੁਪਏ ਮੈਂ ਰੱਖ ਲਿਆ, ਮੈਂ ਕਹਿ ਤਾਂ ਰਹੀ ਹਾਂ।
ਥੋੜੀ ਦੇਰ ਪਹਿਲਾਂ ਹਜੇ ਹੋਰ ਕੁਝ।
ਆਹੀ ਕੁਛ ਕਿਹਾ ਮੈਂ ਪਹਿਲਾਂ ਵੀ ਕਰ ਲਓ, ਬੈਕ ਭਰ ਲਓ।
ਅੱਛਾ।
ਬੈਕ ਕਰ ਲਓ।
ਕੋਈ ਨਾ।
ਮੰਮੀ ਹੁਣ ਸਾਥ ਦੇ ਦੀ ਵੀਡੀਓ ਦੇਖ।
ਆ ਬੰਦਾ ਆਪੇ ਬੋਲ ਪਾਉਂਦਾ ਸੱਚ।
ਹਾਂ, ਸੱਚ ਆ।
ਨਹੀਂ, ਨਹੀਂ, ਸੱਚ ਪਤਾ ਕਿਆ ਹੈ, ਮੈਂ ਝੂਠ ਨਹੀਂ ਬੋਲਣਾ ਚਾਹੁੰਦੀ। ਤੁਹਾਨੂੰ ਪਤਾ ਮੈਂ ਤੁਹਾਨੂੰ ਕਿਸੇ ਗੱਲ ਨੂੰ ਝੂਠ ਨਹੀਂ ਕਹਿੰਦੀ, ਚਾਹੇ ਮੈਨੂੰ ਗਾਲਾਂ ਪੈ ਜਾਣ।
ਹਾਂ।
500 ਰੁਪਏ ਮੰਮੀ ਨੇ ਮੈਨੂੰ ਦੇ ਦਿੱਤਾ।
ਅੱਛਾ।
ਹੁਣ ਅਸੀਂ ਉਹ ਰੱਖ ਲਿਆ। ਹੁਣ ਮੰਮੀ ਨੂੰ ਜਾਂਦੇ ਜਾਂਦੇ ਇੱਕ ਸੂਟ ਦਵਾ ਦਾਂ, ਮੰਮੀ ਕੋਲ, ਮੇਰੇ ਕੋਲ ਹੈ ਨਹੀਂ ਵਿਚਾਰੀ ਕੋਲ।
ਕੋਈ ਨਾ, ਚੱਲ ਦੇਖ।
ਥੋਤੇ ਮੰਗੋ, ਥੋਤੇ ਮੰਗੋ, ਮੇਰੇ ਕੋਲ ਤਾਂ ਪੈਸੇ ਨਹੀਂ, ਮੇਰੇ ਕੋਲ ਤਾਂ ਆਏ ਨਹੀਂ, ਮੇਰੇ ਕੋਲ ਤਾਂ ਉਹ ਨਹੀਂ। ਮੰਮੀ ਟੈਨਸ਼ਨ ਨਾ ਲੈ।
ਠੀਕ ਹੈ। ਟੈਨਸ਼ਨ ਲੈਣ ਦੀ ਲੋੜ ਨਹੀਂ, ਮੇਰੀ ਬਹੂ ਹੈਗੀ ਆ।
ਬਸ।
ਅੱਛਾ।
ਆ ਨਹੀਂ ਡੋਲਿਆਂ 'ਚ ਜਾ।
ਅੱਛਾ।
ਹਾਂ।
ਠੀਕ ਆ।
ਹੋਰ
ਯਾਰ ਮੇਰੇ ਕੋਲ
ਇਹਨਾਂ ਨੇ ਲੈ ਕੇ ਦੇਣੇ ਹੁਣ ਸਾਨੂੰ।
ਹੋਰ।
ਆ ਮੈਂ ਤਾਂ ਮੰਮੀ ਇੱਕ ਗੱਲ ਕਹਿਣੀ ਆ, ਅਸੀਂ ਕੋਈ ਨਹੀਂ ਹੁੰਦੇ ਤੈਨੂੰ ਲੈਣਾ, ਰੱਬ ਅੱਗੇ ਅਰਦਾਸ ਕਰਿਆ ਕਰ, ਉਹਨੇ ਸਭ ਕੁਝ ਦੇ ਦੇਣਾ।
ਬਿਲਕੁਲ।
ਠੀਕ ਨਹੀਂ ਨਾਨੀ ਗੱਲ ਹੈ।
ਇਹਨਾਂ ਨੂੰ ਠੀਕ ਰੱਖੇ।
ਹਾਂ।
ਕੱਪੜੇ ਹੀ ਕੱਪੜੇ ਆ। ਹਾਂ, ਇਹਨਾਂ ਨੇ ਜੋੜ ਇਹਨਾਂ ਨੇ ਕਰਨਾ ਸਭ ਕੁਝ, ਅਸੀਂ ਤਾਂ ਬਸ ਸੇਵਾ ਮੰਗਦੇ ਬਸ, ਸਾਨੂੰ ਤਾਂ ਸੇਵਾ ਚਾਹੀਦੀ ਬਸ।
ਬਿਲਕੁਲ।
ਮਹਾਰਾਜ ਤੰਦਰੁਸਤ।
ਥੋੜਾ ਪਿਆਰ ਚਾਹੀਦਾ ਮਾਂ ਬਾਪ ਨੂੰ, ਜੇ ਹੱਸ ਕੇ ਬੋਲ।
ਹਲੇ ਮੈਂ ਆਏ ਕਹਿ ਦਿੰਦੀ ਮੰਮੀ ਨੂੰ, ਮੈਂ ਕਿਹਾ ਤੂੰ ਕੁਛ ਨਾ ਬਸ ਵੀਡੀਓ ਬਣਵਾ ਲਿਆ ਕਰ ਹੱਸ ਕੇ।
ਨਾ,
ਕਈ ਵਾਰ ਹੋ ਜਾਂਦਾ, ਮੈਨੂੰ ਕਈ ਵਾਰ ਫੋਨ ਆਉਂਦੇ ਵੀ ਕਿਆ ਗੱਲ ਹੋ ਗਈ, ਤੇਰੀ ਮੰਮੀ ਨੂੰ ਗੁੱਸੇ 'ਚ ਵੀਡੀਓ ਬਣਾਉਂਦੀ ਸੀ, ਕਿਆ ਗੱਲ ਹੋ ਗਈ? ਉਹ ਮੈਂ ਕਿਹਾ ਬਥੇਰਾ ਪਾਪੇ ਨਾਲ ਯੁੱਧ ਲੱਗਿਆ ਪਾਪਾ ਦਾ ਕਈ ਵਾਰ ਤਾਂ ਹੋ ਜਾਂਦਾ ਏ। ਹੋ ਜਾਂਦਾ, ਹੁਣ ਕਿਆ ਕਰੀਏ ਅਸੀਂ ਵੀ। ਮੰਮੀ ਨਾਨੀ ਨੂੰ ਫੋਨ ਕਰਕੇ ਕਹਿ ਦਿੰਦੇ, ਮੰਮੀ ਪਾਪਾ ਨਾਲ ਬਹੁਤ ਲੜਦੀ ਆ। ਮੰਮੀ ਨਾਨੀ ਨਾਲ, ਮੈਂ ਕਿਆ ਕਰਾਂ, ਕਿੱਥੇ ਜਾਵਾਂ, ਇਹਨਾਂ ਦੇ ਤਾਂ ਆਹੀ ਕੰਮ ਰਹਿਣੇ ਆ। ਨਾਨੀ ਨੇ ਆਏ ਕਹਿਣਾ ਫਿਰ।
ਇਹ ਤਾਂ ਹੋਈ ਜਾਂਦੀ ਹੁੰਦੀ ਆ।
ਮਾੜੀ ਮੋਟੀ ਨਾ ਹਰੇਕ, ਮਾੜੀ ਮੋਟੀ ਹਰੇਕ ਵਿੱਚ ਚੱਲਦੀ।
ਸਾਰੇ ਜੇ ਇੰਨੇ ਲੜਦੇ ਹੁੰਦੇ ਤਾਂ ਜ਼ਿੰਦਗੀ ਲੰਘ ਜਾਂਦੀ?
ਹਾਂ।
ਜੇ ਪਿਆਰ ਮੁਹੱਬਤ ਹੀ ਉਹ ਹੈ ਤਾਂ ਲੱਗੀ ਜਾਂਦੀ ਹੈ, ਚੱਲੀ ਜਾਂਦੀ ਹੈ ਮਾੜੀ ਮੋਟੀ ਤਾਂ।
ਬਿਲਕੁਲ।
ਇਹ ਤਾਂ ਸਭ ਗੱਲ ਸਭ ਦੀ ਹੁੰਦੀ ਆ।
ਮੇਰੇ ਨਾਲ ਰਵਿੰਦਰ ਨਹੀਂ ਲੜਦਾ ਜਮਾਂ ਵੀ ਮੇਰੇ ਨਾਲ।
ਹਾਂ।
ਹਨਾ?
ਉਹ ਤਾਂ ਹੈਗਾ ਹੀ ਆ।
ਜਮਾ ਨਹੀਂ ਲੜਦੇ ਹਨਾ ਤੁਸੀਂ ਆਪਣੇ 'ਚ ਤਾਂ ਜਮਾ ਬਹਿਸ ਨਹੀਂ ਹੁੰਦੀ।
ਬਿਲਕੁਲ।
ਹੁੰਦੀ ਆ ਨਹੀਂ।
ਜਮਾ ਹੀ ਨਹੀਂ ਹੁੰਦੀ, ਨਾ ਕਦੇ ਵੀਡੀਓ ਲੈ ਕੇ ਹੁੰਦੀ ਆ, ਨਾ ਕਦੇ ਸੂਟਾਂ ਨੂੰ ਲੈ ਕੇ ਹੁੰਦੀ ਆ। ਹਲੇ ਮੇਰੇ ਪੈਰ
ਆਪਣੇ ਆਪ ਹੀ ਦਵਾ ਦੇਣੇ ਸਭ ਕੁਝ।
ਵਿਆਹ ਵਾਲੀਆਂ ਜੁੱਤੀਆਂ ਵਿਚਾਰੀਆਂ ਘਸ ਗਈਆਂ, ਉਹਨਾਂ ਨੂੰ ਨਹੀਂ ਹੁੰਦੀ। ਮੈਨੂੰ ਕਹਿੰਦੇ ਹੁਣ ਤੇਰੀ ਵਿਆਹ ਵਾਲੀਆਂ ਘਸ ਗਈਆਂ, ਤੈਨੂੰ ਦੋ ਤਿੰਨ ਜੋੜੇ ਇਕੱਠੇ ਹੀ ਦਵਾ ਦੇਣੇ।
ਅੱਛਾ, ਠੀਕ ਆ।
ਦੇਖਦੇ ਹਾਂ।
ਹਾਂ, ਕੋਈ ਹਾਂ।
ਵਧੀਆ, ਫਿਰ ਪੈਸੇ ਤੇ ਲੋੜ ਹੀ ਨਹੀਂ। ਪੈਸੇ ਤੇ ਤਾਂ ਹੀ ਨਹੀਂ ਹੈ ਕਿ ਜੁੱਤੀ ਮਿਲ ਜਾਂਦੀ, ਸਭ ਕੁਝ ਮਿਲ ਜਾਂਦਾ।
ਹੋਰ ਕੀ।
ਹਾਂ, ਬਿਲਕੁਲ।
ਹਾਂ।
ਚਲੋ ਜੀ ਫਿਰ, ਚੱਲ ਨਾਨੀ ਚੱਲੀਏ।
ਚਲੋ ਫਿਰ ਚੱਲੀਏ। ਹਾਂ ਜੀ।
ਚਲੋ ਪਾਓ ਫਿਰ।
ਚਲੋ।
ਚੱਪਲਾਂ ਜਿਹੀਆਂ ਪਾ ਲਓ। ਚਲੋ ਜੀ ਫਿਰ ਹੁਣ ਤੁਹਾਨੂੰ ਬਾਜ਼ਾਰ ਜਾ ਕੇ ਮਿਲਦੇ ਹਾਂ ਅਸੀਂ।
ਲਓ ਜੀ, ਆ ਨਾਨੀ ਜੀ ਨੇ ਭਾਈ ਝੋਟੀ ਪਾਲੀ ਘਰ ਦੀ ਹਨਾ, ਬੁਹਾਰਾ ਵੀ ਲਾਇਆ ਵਾ। ਇਹ ਨਾਨੀ ਦੇਖ ਲਓ ਵੈਸੇ ਵਿਚਾਰੀ ਹਨਾ, ਜਿੰਨਾ ਕੁ ਹੁੰਦਾ ਭਾਈ ਕਰੀ ਜਾਂਦੇ ਆ। ਵੈਸੇ ਨਾਨੀ ਜੀ ਨੂੰ ਮੈਂ ਤਾਂ ਭਾਈ ਸਲਾਹ ਦਿੱਤੀ, ਮੈਂ ਕਿਹਾ ਵੀ ਝੋਟੀ ਵੇਚ ਕੇ ਕੋਈ ਮੱਝ ਲੈ ਲਓ ਦੁੱਧ ਵਾਲੀ ਹਨਾ, ਥੋੜੇ ਹੋਰ ਪੈਸੇ ਪਾ ਕੇ, ਕਿਉਂਕਿ ਇਹਦਾ ਕੋਈ ਫਾਇਦਾ ਨਹੀਂ ਹੈ ਜੀ। ਇਹਨੇ ਤਾਂ ਖਾਣਾ ਹੀ ਆ ਖੜੀ ਨੇ, ਹਜੇ ਵੀ ਤਕਰੀਬਨ ਇਹਨੇ ਸਾਲ ਖਾਣਾ, ਫੇਰ ਕਿਤੇ ਜਾ ਕੇ ਕਿਸੇ ਕੰਢੇ ਹੋਣਾ ਇਹਨੇ। ਇਹ ਤੇ ਚੰਗਾ ਆਪਣਾ ਦੁੱਧ ਵਾਲੀ ਮੈਂਸ ਲਓ ਹਨਾ, ਜੇ ਉਹ ਖਾਂਦੀ ਆ ਤਾਂ ਆਪਣਾ ਮੁੱਲ ਵੀ ਮੋੜਦੀ ਆ। ਇਹਦਾ ਤਾਂ ਫਿਲਹਾਲ ਕੋਈ ਫਾਇਦਾ ਹੈ ਨਹੀਂ ਝੋਟੀ ਦਾ ਤਾਂ। ਚਲੋ ਬਾਕੀ ਦੇਖਦੇ ਆ, ਕਰਦੇ ਆ ਗੌਰ, ਦਵਾਉਂਦੇ ਆ ਨਾਨੀ ਜੀ ਨੂੰ ਕੋਈ ਮੈਂਸ।
ਆ ਜਾਓ ਫਿਰ। ਉਹਨਾਂ ਦੀ ਗੱਲਾਂ ਹੀ ਪਤਾ ਨਹੀਂ
ਗੱਲਾਂ ਨਾਨੀ ਜੀ ਘੁਮਾਉਂਦੇ ਆ ਸਾਰਾ ਭਾਈ ਮੰਮੀ ਨੂੰ, ਸਾਰੇ ਮਕਾਨ 'ਚ ਲੱਗੀ ਵੀ ਨਾਨੀ ਘੁਮਾਉਣ ਵੀ ਆ ਜਾਓ ਭਾਈ, ਇੱਧਰ ਆ, ਇੱਧਰ ਆ ਕਮਰਾ। ਹੈਂ ਇਹ
ਦੇਖੀ, ਦੇਖਦੇ ਫਿਰਦੇ।
ਹਾਂ ਹਾਂ, ਹੋਰ।
ਉੱਪਰ ਦੇਖੋ ਕਿੰਨਾ ਸੋਹਣਾ ਬਣ ਗਿਆ ਜੰਗਲਾ।
ਜੰਗਲਾ, ਹਾਂ। ਮਾਮਾ ਜੀ ਦਾ ਮੁੰਡਾ ਭਾਈ ਪਿੱਛੇ ਜੇ ਗਿਰ ਗਿਆ ਤਾਂ ਬੜਾ ਉੱਪਰੋਂ, ਤੇ ਬਚਾਓ ਹੋ ਗਿਆ, ਚਲੋ ਮਾਲਕ ਨੇ ਕਿਰਪਾ ਕਰਤੀ। ਤਾਂ ਫਿਰ ਜੰਗਲਾ ਕਰਾਇਆ, ਪਹਿਲਾਂ ਜੰਗਲਾ ਹੈ ਨਹੀਂ ਤਾਂ।
ਹੁੰਦੀ ਸੀਗੀ ਇਹ।
ਹੈਂ?
ਆਹ ਜਗ੍ਹਾ।
ਕਿੱਦਾਂ?
ਆਹ ਆਪਣੀ ਜਗ੍ਹਾ ਹੁੰਦੀ ਸੀ।
ਅੱਛਾ।
ਕਿਆ ਕਰਨੀ ਕਿੰਨੀ ਬੜੀ।
ਚੱਲ ਕੋਈ ਨਹੀਂ।
ਇਹ ਨਿੰਮ ਹੈ ਕਿ ਡੇਕ ਹੈ?
ਨਿੰਮ।
ਖਾ ਕੇ ਦਿਖਾਓ ਤੁਹਾਨੂੰ, ਮੰਨ ਗਈ।
ਨਾ ਸੌਰੀ, ਡੇਕ ਆ ਇਹ, ਨਿੰਮ ਕਹਿ ਹੋ ਗਿਆ।
ਖਾ ਕੇ ਦਿਖਾਓ।
ਡੇਕ ਆ ਇਹ। ਨਿੰਮ ਤਾਂ, ਨਿੰਮ ਬਹੁਤ ਕੌੜੀ ਹੁੰਦੀ ਆ।
ਚਲੋ ਫਿਰ ਅੱਜ ਦੇਖੀਏ।
ਚਲੋ।
ਭਾਈ ਉੱਥੇ ਆ ਖਲਾਉਂਗੇ ਭਾਈ, ਮੋੜ ਲੂਗਾ।
ਹੈਂ?
ਭਾਈ ਦੇ ਉੱਥੇ ਆ ਖਲਾਉਂਗੇ ਭਾਈ, ਮੋੜ ਲੂਗਾ।
ਮੋੜੂਗਾ ਹੀ, ਹੱਦ ਹੋ ਗਈ।
ਆਹ ਦੇਖੋ। ਆਉਂਦੀ ਹੈ ਮੁੜ ਕੇ ਭਾਈ।
ਆਉਂਦੀ ਆ ਮੁੜ ਕੇ ਤੇ।
ਨਾਨੀ ਜੀ ਨੇ ਭਾਈ ਕੱਟੀ ਨੂੰ ਕਹਿ ਕਹਿੰਦੇ ਆਉਂਦੀ ਆ ਮੈਂ ਮੁੜ ਕੇ ਭਾਈ। ਲਓ ਜੀ, ਪਹੁੰਚ ਗਏ ਆਪਾਂ ਸੁਨਿਆਰੇ ਦੀ ਦੁਕਾਨ ਤੇ।
ਦਸੰਬਰ ਦੇ ਮਹੀਨੇ ਚ ਲੱਤੀ
ਪਾਈ ਇਹਨੇ ਕੱਲ ਪਰਸੋਂ ਹੀ ਆ।
ਇਹ ਪਾਈ ਨਹੀਂ ਜੀ ਇਹ, ਮਤਲਬ 3-4 ਦਿਨ ਹੋ ਗਏ ਪਾਈ ਨੂੰ।
3-4 ਦਿਨ ਹੋਏ ਜੇ ਪਾਈ।
ਹੈਂ?
ਟਸ ਟਸ ਵੱਜਦਾ, ਟਸ ਟਸ।
1 ਮਿੰਟ ਚ ਨਿਕਲ ਗਈ, ਦੇਖ।
ਮੈਂ ਕਿਹਾ ਹਾਏ ਹਾਏ, ਮੈਂ ਕਿਹਾ ਭਾਜੀ ਹਟ ਜਾਓ ਪਿੱਛੇ ਤੁਸੀਂ। ਹੁਣ ਇਹਨਾਂ ਨੂੰ ਢੰਗ ਆ ਨਾ।
ਹਾਂ।
ਖੂਨ ਤਾਂ ਨਿਕਲਦਾ?
ਉਹ ਨਹੀਂ।
ਨਾਲੇ ਇੰਨਾ ਟਾਈਮ ਹੋ ਗਿਆ, ਨਾਲੇ ਨਾ
ਕੋਕਾ ਹੀ ਲੈ ਲਵਾਂ ਤੂੰ ਜਸਮੀਨ।
ਕੋਕਾ।
ਕੋਕਾ ਲੈ ਲਵਾਂ।
ਨਾਨੀ ਉਰੇ ਨੂੰ ਆਓ।
ਗਾਹ ਨੂੰ ਹੋ ਜਾਓ ਨਾਨੀ।
ਨਾ, ਮੈਂ ਤਾਂ
ਨਾਲ ਲੱਗਦੀ ਦੇ ਦੋ ਵੀ ਇਹ। ਨਾਨੀ, ਕੋਕੇ ਦਾ ਪਤਾ ਕਿਆ ਹੈ? ਖੁੱਲ ਕੇ ਗਿਰ ਜਾਂਦਾ ਹੈ।
ਉਹ ਪਹਿਲਾਂ ਵਾਲਾ ਇਦਾਂ ਹੀ ਸਿੱਟ ਲਿਆ ਜੀ ਨੇ, ਖੋ ਗਿਆ ਉਹ।
ਗਿਰ ਗਿਆ ਉਹ, ਗਿਰ ਕੇ ਹੋ ਕੌਲੀ ਮਿਲ ਗਈ, ਕੌਲੀ ਮਿਲ ਗਈ, ਕੋਕਾ ਮਿਲਿਆ ਨਹੀਂ। ਮੈਂ ਕਿਹਾ ਕੌਲੀ ਬੇਸ਼ੱਕ ਤੇ ਨਾ ਮਿਲਦੀ, ਕੋਕਾ ਤਾਂ ਮਿਲ
ਕੋਕਾ ਮਿਲ ਜਾਂਦਾ, ਹਾਂ।
ਕੌਲੀ ਮਿਲ ਗਈ, ਕੋਕਾ ਮਿਲਿਆ ਨਹੀਂ।
ਲਓ ਜੀ ਹੁਣ ਹੁਣ ਛੋਟੀ ਨੱਥ ਲੈਣੀ ਆ ਜੀ ਇਹਨੂੰ?
ਬਾਕੀ ਟਰਾਈ ਕਰਕੇ ਦੇਖ। ਦੇਖ ਲੈਂਦੇ ਆ, ਟਰਾਈ ਕਰ ਲੈਂਦੇ ਆ ਵੀ ਜੇ ਨੱਥ ਸੋਹਣੀ ਲੱਗਦੀ ਨੱਥ ਪਾ ਲੂੰਗੇ, ਨਹੀਂ ਕੋਕਾ ਪਾ ਲੂੰਗੇ, ਹੋਰ ਕੀ ਕਰਨਾ।
ਹੂੰ। ਚਲੋ ਦੇਖਦੇ ਆ ਜੀ ਹੁਣ।
ਮੇਰੇ ਹੱਥ ਸੁੰਨੇ ਆ।
ਲੈ।
ਦੇਖੀ ਮੰਮੀ ਕਿੰਨੀਆਂ ਸੋਹਣੀਆਂ।
ਕਿੰਨੀ ਸੋਹਣੀ ਆ।
ਮੇਰੇ ਗਲ ਵੀ ਸੁੰਨਾ ਦੇਖੀ।
ਹੂੰ।
ਚੈਨਾਂ ਪਈਆਂ।
ਦੇਖੋ, ਐਡਾ ਸਾਈਜ਼ ਬਹੁਤ ਆ।
ਹਾਂਜੀ, ਇਹ ਤਾਂ ਦੇਖ ਤਾਂ।
ਹਾਂ, ਤੇ ਛੋਟੀ ਆ।
ਪਾ ਕੇ ਦੇਖਦਾ, ਪਾ ਕੇ।
ਹਲੇ ਤੱਕ ਟਸ।
ਉਹ ਵੀ ਫੜਾਇਓ ਭਾਜੀ ਜਿਹੜੀ ਖੋਲੀ ਦੀ, ਦੇਖ ਲੈਂਦੇ ਮਿਲਾ ਕੇ।
ਟਸ ਕਰ ਦਿਓ, ਪਾ ਦੇਣੀ ਮੇਰੇ ਪੁੱਤ ਨੂੰ ਫਿਰ।
ਹਾਂ।
ਹੂੰ।
ਥੋੜੀ ਛੋਟੀ।
ਇਹ ਤਾਂ ਛੋਟੀ ਆ ਨਾ।
ਏ ਬਾਬੇ ਉਹ। ਮੈਨੂੰ ਹੁਣ ਪਤਾ ਕਿਆ ਲੱਗਦਾ ਵੀ ਕੋਕਾ ਹੀ ਲੈ ਲਓ, ਫੇਰ ਦੁੱਖ ਲੱਗੂਗਾ।
ਹਾਂ, ਦੇਖ ਲਓ।
ਇਹ ਦੂਸਰਾ ਨਾ।
ਕੋਕੇ ਦਾ ਹੁੰਦਾ, ਇਹਦੀ ਤਾਰ ਪਤਲੀ ਹੁੰਦੀ ਹੈ।
ਇਹ ਵੀ ਲੋਕ ਵਾਲੀ ਓ ਆ।
ਇਹ ਵੀ ਹੈ ਨਾ ਜੀ।
ਹੂੰ, ਕੋਕਾ ਸਗੋਂ ਮੋਟਾ ਹੋਣਾ।
ਇਹ ਲੋਕ ਵਾਲੀ ਆਪਣੇ ਖੁੱਲੇ ਦੱਬ ਕੇ ਖੋਲਣੀ ਪੈਂਦੀ ਹੈ ਇਹ।
ਸੁੰਨ ਸੰਨ ਕਰ ਦੋ।
ਖੁੱਲ ਗਏ।
ਹਾਂਜੀ, ਆਹ ਠੀਕ ਹੈ ਛੋਟੀ ਫਿਰ।
ਬਸ ਠੀਕ ਆ, ਮੈਂ ਤੁਹਾਨੂੰ ਦੋਹਾਂ ਨੂੰ ਪਸੰਦ ਆ ਤਿੰਨਾਂ ਨੂੰ। ਹੌਲੀ ਦੇ ਕੇ ਪਾਇਓ। ਵੈਸੇ ਤਾਂ ਪਾਉਣ ਦਾ ਉਹਨਾਂ ਨੂੰ ਢੰਗ ਹੁੰਦਾ, ਜਿਹੜਾ ਆਪਾਂ ਪਿਛਲੇ ਸੁਨਿਆਰੇ ਤੇ ਪਵਾ ਕੇ ਲੈ ਕੇ ਆਏ ਤੇ ਉਹਨਾਂ ਨੂੰ ਵੀ ਢੰਗ ਤਾਂ ਉਹਨਾਂ ਨੂੰ ਦੁੱਖ ਨਹੀਂ ਲਾਇਆ ਨਾ।
ਹੂੰ।
ਨਾ, ਅਸੀਂ ਤਾਂ ਇਹਦੇ ਕੋਲੇ ਆਉਂਦੇ ਧੀਏ ਵਿਚਾਰੇ।
ਮਾਮਾ ਵੀ ਇੱਥੇ ਹੀ ਹੁੰਦਾ। ਸੁੰਨ ਸੰਨ ਨਹੀਂ ਹੋ ਸਕਦਾ ਨਾ।
ਸੁਣਨਾ, ਆਪਣੇ ਕਿਹੜਾ ਆਪਰੇਸ਼ਨ ਕਰਨਾ ਜੀ?
ਆਹ ਹੀ
ਮੇਰੇ ਟਸ ਟਸ ਵੱਜ ਜਾਂਦਾ ਹੈ।
ਆਪਰੇਸ਼ਨ ਕਰਾਉਣਾ ਕੋਈ ਨਾ ਹੋਵੇ। ਚੱਕੋ ਦੇਖੀ।
ਵੱਧਦੇ ਆ ਕਿ ਘਟਦੇ ਆ?
ਲੈ ਭਾਈ, ਹੋ ਜਾ ਰੈਡੀ।
ਵੱਧ ਹੀ ਤੁਹਾਡੇ ਵਾਲੇ ਵਧਣੇ ਆ ਜੀ।
ਉਹ ਤਾਂ ਬੜੀ ਹੈ ਨਾ।
ਉਹ ਬੜੀ ਹੈ ਨਾ।
ਹੋ ਵੀ 6 ਮਹੀਨੇ ਗਏ ਲਈ ਨੂੰ ਜੀ।
ਨਹੀਂ।
ਅਜੇ ਪਾਏ ਤਾਂ ਹੁਣ ਨਾ 3-4 ਮਹੀਨੇ।
ਪੈਸੇ ਨਹੀਂ ਲੈ ਰਹੇ ਤੁਹਾਡੇ।
3-4 ਦਿਨ।
4-500 ਰੁਪਏ ਪੈ ਜਾਣਾ ਮੈਂ।
ਮੋੜੀ ਪਾਇਓ ਅੰਕਲ ਜੀ।
ਇੱਕ ਮਿੰਟ, ਇੱਕ ਮਿੰਟ। ਬਸ ਬਸ।
ਵਾਹਿਗੁਰੂ, ਪੈ ਗਈ।
ਬਸ ਪੈ ਗਈ।
ਲੱਗ ਗਿਆ ਲੋਕ ਅੰਦਰ ਦੇਖੋ, ਲੱਗ ਗਿਆ।
ਲੋਕ ਦੇਖ।
ਲੋਕ ਲੱਗਿਆ ਕਿ ਨਹੀਂ?
ਪਹਿਲਾਂ ਤੁਸੀਂ ਦੱਸੋ ਵੀ ਐ ਠੀਕ ਲੱਗਦੀ ਹੈ ਜੇ ਖੋਲਣੀ ਆ?
ਠੀਕ ਹੈ।
ਠੀਕ ਲੱਗਦੀ ਹੈ ਤਾਂ।
ਠੀਕ ਹੈ, ਦਾ ਦੱਸ।
ਦਿਖਾ ਤਾਂ।
ਠੀਕ ਹੈ।
ਇਹ ਤਾਂ ਠੀਕ ਲੱਗਦੀ ਹੈ।
ਨਾਲ ਲੱਗ ਵੀ
ਠੀਕ ਹੈ, ਹਾਂ ਹਾਂ, ਠੀਕ ਹੈ।
ਇਹ ਅੰਦਰ ਦੇਖੋ, ਲੋਕ ਲੱਗਿਆ ਹੋਇਆ।
ਲੋਕ ਦੇਖ ਲੈ, ਲੱਗ ਗਿਆ।
ਖਿੱਚ ਕੇ ਦੇਖ ਤਾਂ ਖੁੱਲ੍ਹ।
ਨਹੀਂ, ਖੁੱਲ੍ਹਾ ਹੀ ਹੈ, ਬਾਹਰ ਆ ਗਈ।
ਤਾਂ ਹੀ ਮੈਂ ਕਹਿੰਦੀ ਇੱਕ ਵਾਰੀ ਦੇਖ ਲਓ ਨਾ।
ਤਾਂ ਹੀ ਪੁੱਛ, ਆਪਣੇ ਆਪ ਨੂੰ ਪਤਾ ਲੱਗਦਾ।
ਹਾਂ, ਇਹਦਾ ਆਇਓ ਨਹੀਂ ਲੱਗ ਰਿਹਾ ਜੀ ਲੋਕ। ਫਿਰ ਤੁਹਾਡੇ ਹੱਥਾਂ ਤੇ ਕਿਹੜਾ ਲੱਗਦਾ ਜੀ? ਦੋਸਤੋ, ਮੇਰੀ ਜਾਨ ਹੋਰ ਕੱਢੂਗੇ।
ਉਹ ਨਹੀਂ, ਮੈਂ ਇਹਨੂੰ ਸੈੱਟ ਕਰੂੰਗਾ ਜੀ।
ਉਹ ਹੋ ਜਾਣਾ ਸੈੱਟ।
ਬਹੁਤ ਲੈਣੇ ਨੇ ਜੀ।
ਮੇਰੇ ਦੁੱਖ ਲੱਗ ਰਿਹਾ।
ਵੀ ਕਿੰਨੂੰ ਆ ਮੈਨੂੰ ਫਿਰ ਤਾਂ ਹੋਰ ਲੱਗਦਾ।
ਭਾਈ ਕੋਈ ਵੀ ਨੱਕ ਨਾ ਬਣਾਇਓ,
ਲੈ।
ਲੈ
ਕੋਈ ਨਾ ਬਣਵਾਇਓ। ਸਪੈਸ਼ਲੀ ਆਪਣੇ ਘਰ ਵਾਲੇ ਦੇ ਕਹਿਣ ਤੇ ਕੋਈ ਸਾਥ ਸੂਥ ਨਹੀਂ ਦਿੰਦੇ ਇਹ।
ਦੱਸ ਹੈ ਨਾਨੀ ਜੀ, ਹੁਣ ਨੱਕ ਤਾਂ ਬਣਾਉਣਾ ਹੀ ਪੈਣਾ ਤਾਂ
ਨੱਕ ਤਾਂ ਸੋਹਣਾ ਲੱਗਦਾ ਬਣਾਇਆ ਵਾ। ਹਾਂ, ਹੋਰ ਕਿਆ, ਨੱਕ
ਬਣਵਾਉਣਾ
ਹੈ ਨਾਨੀ ਜੀ?
ਬਗੈਰ ਟੌਰੇ ਨਹੀਂ ਹੈ।
ਨਾਨੀ ਜੀ ਉਧਰ ਜੀ।
ਨਾਨੀ ਨੂੰ ਵੀ ਪਤਾ ਵੀ ਮੇਰੀ ਧੀ ਦੇ ਦੁੱਖ ਲੱਗਦਾ।
ਨਹੀਂ, ਮੈਂ ਤਾਂ ਕਹਿੰਦੀ ਕੋਕਾ ਠੀਕ ਲੈ ਲੈ, ਛੋਟਾ ਜਿਹਾ ਹੁੰਦਾ ਬਹੁਤ।
ਉਹ ਆਪਣੀ ਪਸੰਦ ਆ ਜੀ ਸਭ ਦੀ।
ਕੋਕਾ ਵੀ ਠੀਕ ਆ ਨਾਨੀ, ਗਿਰੀ ਜਾਂਦਾ ਹੈ।
ਉਹ ਤਾਂ ਗਿਰੀ ਜਾਂਦਾ ਨਾ ਫਿਰ।
ਪੰਗਾ ਤਾਂ ਹੈ ਖੋਈ ਵੀ ਜਾਣੀ ਚੀਜ਼, ਕਹਿੰਦੇ ਸੋਨਾ ਖੋਣਾ ਮਾੜਾ ਹੁੰਦਾ, ਕਹਿੰਦੇ ਨਹੀਂ।
ਆਇਓ ਖੜਾ ਹੋ ਫਿਰ।
ਪਵਾ ਲੈ ਹੁਣ।
ਹੁਣ ਭਾਈ ਡਬਲ ਮਾਈਂਡਡ ਜਿਹਾ ਕੰਮ ਹੋ ਗਿਆ। ਕਹਿੰਦੇ ਕੋਕਾ ਵੀ ਦੇਖ ਲੈਂਦੇ ਆ, ਵੀ ਜੇ ਕੋਕਾ ਸੈੱਟ ਆਉਂਦਾ ਤਾਂ ਕੋਕਾ ਪਾ ਲੈਂਦੇ ਆ।
ਹੂੰ ਹੂੰ
ਬਾਕੀ ਹੁਣ ਦੇਖੋ ਇੱਧਰ ਮੰਮੀ ਨੂੰ ਛੋਟਾ ਜਿਹਾ ਲੈ ਲਓ, ਬੜਾ ਜਿਹਾ ਨਹੀਂ। ਦੇਖੋ ਤਾਂ ਭਾਜੀ, ਇੱਕ ਐਦਾਂ ਦੀ ਨਹੀਂ ਚੱਲਦੀ, ਸੁਣਿਓ ਵੀ ਊਂ ਤਾਂ ਕੋਕਾ ਹੁੰਦਾ ਉਹ ਠੀਕ ਆ, ਐਦਾਂ ਨੱਕ ਜੀ ਬਣੀ ਹੁੰਦੀ।
ਜ਼ਿਆਦਾ ਬੜੇ ਹੋਏ ਲੱਗਦੇ ਤਾਂ।
ਉਹਦਾ ਕੋਈ ਫਾਇਦਾ ਨਹੀਂ, ਉਹਦਾ ਉੱਪਰ ਨੂੰ ਉੱਠੀ ਜਾਂਦੀ ਹੈ ਜੀ।
ਨਹੀਂ, ਆ ਨਹੀਂ ਠੀਕ ਹੈ।
ਓਕੇ
ਇਹ ਤਾਂ ਬਹੁਤਾ ਬੜਾ ਹੋ ਗਿਆ।
ਹੂੰ
ਨਾਨੀ, ਕੋਈ ਬਰੀਕ ਜਿਹਾ ਲੈਣਾ ਹੈ, ਅੰਨੇ ਬੜੇ ਨਹੀਂ ਲੈਣੇ ਹੈਗੇ। ਹੋਰ ਨਹੀਂ ਹੈਗੇ ਜੀ?
ਬੜੇ ਆ ਜੀ ਹੁਣ।
ਅੱਛਾ
ਆ ਦੇਖ ਲੈ,
ਹੋਰ ਇਹ ਤੇ ਵੀ ਜ਼ਿਆਦਾ ਬੜੇ।
ਇਹ ਨਾਨੀ ਲੈ ਆਹ ਲੈ ਲਓ, ਛੋਟਾ ਲੈਣਾ ਕੋਈ।
ਇਹ ਛੋਟਾ ਹੀ ਆ।
ਹੈ ਤਾਂ ਛੋਟੇ ਹੀ ਆ ਇਹ।
ਨਾਨੀ ਬੜੇ ਆ ਇਹ ਜੀ। ਹੁਣ ਮੰਮੀ ਆ ਲੈ।
ਆ ਇੱਕ ਬਹੁਤ।
ਕੱਢ ਕੇ ਦੇਖਿਓ ਤਾਂ ਇਹਨੂੰ। ਨਹੀਂ ਮੰਮੀ।
ਆ ਤਾਂ ਛੋਟਾ ਹੈ, ਠੀਕ ਹੈ।
ਤੁਸੀਂ ਵੀ ਬਣਾਇਆ ਹੋਇਆ ਚੈਨਲ?
ਹਾਂਜੀ,
ਹਾਂਜੀ ਹਾਂਜੀ ਭਾਜੀ, ਆਪਣਾ
ਕਿਹੜਾ ਹੈ?
Jasmin Mahal Vlogs, ਮੇਰਾ ਮਾਮਾ ਹੈ ਜੀ ਉਹ, ਮਾਸੀ ਮਾਮਾ।
ਉਹਦਾ ਤਾਂ ਪਤਾ ਮੈਨੂੰ।
ਹਾਂ,
ਹਾਂ, ਇਹ ਤੁਹਾਡਾ ਆਪਣਾ ਕਿਹੜਾ personal?
Jasmine Mahal vlogs, Mahal vlogs.
Jasmine Mahal blog.
ਇਹ ਤਾਂ Simple ਜਿਹਾ ਉਹ ਆ ਗਿਆ ਉੱਪਰ ਨੂੰ।
ਆ ਵੀ ਠੀਕ ਆ ਵੈਸੇ।
ਠੀਕ ਆ ਵੀ।
ਉਹ ਨਗਾਂ ਵਾਲਾ ਹੋ ਗਿਆ, ਇਹ ਇੱਕ ਨਗ ਆ ਗਿਆ ਪੂਰਾ।
ਹਾਂ
ਕਿ ਉਹੀ ਲੈ ਲਈਏ ਫਿਰ?
ਹੂੰ ਉਹ ਵੀ ਠੀਕ ਆ ਜਿਹੜਾ ਮੰਮੀ ਨੇ ਫੜਿਆ ਵਾ, ਆ ਵੀ ਠੀਕ ਆ।
ਉਹ ਜ਼ਿਆਦਾ ਠੀਕ ਲੱਗਦਾ। ਕਿਹੜਾ ਲੱਗਦਾ ਤੁਹਾਨੂੰ ਠੀਕ ਆ?
ਆਹੀ ਲੈ ਲੈਂਦੇ ਮਾਤਾ ਫਿਰ।
ਇਹ ਤਾਂ ਚੁਭਣੇ ਦਾ ਡਰ ਆ ਉੱਪਰ ਤੇ ਆਹ ਤਾਰਾ ਜਿਹਾ।
ਤੁਸੀਂ ਵੀ ਸਾਰੇ ਲਗਾਤਾਰ ਤਕਰੀਬਨ ਇਹੀ ਚੱਕਰਾਂ 'ਚ ਪਏ ਹੋਏ ਆ ਨਾ।
ਜਿੱਦਾਂ ਸਾਡੀ ਕਮਾਈ ਵਧੀਆ ਚੱਲਦੀ, ਇੱਦਾਂ ਚੱਲੀ ਜਾਂਦਾ ਦਾਣਾ ਪਾਣੀ। ਤਾਂ ਫਿਰ ਆਹ ਲੈ ਲੈਂਦੇ ਆ।
ਲਓ ਜੀ, ਹੁਣ ਕੋਕਾ ਪਾ ਕੇ ਲੱਗੇ ਦੇਖਣ।
ਪਹਿਲਾਂ ਉਹ ਉਲਟਾ ਲਓ ਥੱਲੇ ਵਾਲਾ, ਪਹਿਲਾਂ ਥੱਲੇ ਵਾਲਾ ਹੀ ਪਾ ਲੈਂਦੇ।
ਖੁੱਲੀ ਫੜ ਤਾਂ ਜਾ।
ਵਾਹਿਗੁਰੂ, ਚੱਲ ਗਿਆ। ਮੈਂ ਕਹਿੰਦੀ ਪਹਿਲਾਂ ਥੱਲੇ ਵਾਲਾ ਪਾ ਲਓ, ਮਾਰ ਨਹੀਂ ਜਾਣਾ ਇਹ, ਬਾਅਦ ਚੋਂ ਫਿਰ ਉੱਪਰ ਤੇ ਫਸਾ ਦੂੰਗੇ।
ਥੋੜਾ ਬਹੁਤ ਦੁਖਦਾ ਜੈਸਮੀਨ ਲੱਗਣਾ ਹੀ।
ਨਲਕੀ ਤਾਂ ਮੈਂ ਪਾ ਦੂੰਗਾ, ਨਲਕੀ ਦਾ ਤਾਂ ਕੋਈ ਚੱਕਰ ਨਹੀਂ।
ਹੂੰ
ਕੋਕਾ ਪਾਓ ਪਹਿਲਾਂ।
ਨਹੀਂ ਭਾਜੀ, ਪਹਿਲਾਂ ਨਲਕੀ ਪਾਉਂਦੀ ਮੰਮੀ, ਦੇਖਿਓ ਤਾਂ ਸਹੀ ਤੁਸੀਂ।
ਉਲਟ ਕੰਮ।
ਇਹ ਵੀ ਤਜਰਬੇ ਆ।
ਮੈਂ ਕਿਹਾ ਤਾਂ ਉਲਟ ਹੋ ਗਿਆ ਕੰਮ।
ਉਲਟ ਹੋ ਗਿਆ ਕੰਮ।
ਮੰਮੀ ਤੂੰ ਫੋਨ ਫੜ।
ਖਰਚਾ।
ਮੈਂ ਪਾਉਣਾ।
ਕਰਤਾ ਹੈ ਫੜ ਜਾ।
ਤੁਹਾਡਾ ਤਾਂ ਮੱਝਾਂ ਮੁੱਝਾਂ ਦਾ ਹੀ ਹੈ ਜ਼ਿਆਦਾ ਕਰਦੇ ਆ ਬਾਹਰ ਉਹ ਤਾਂ।
ਹਾਂਜੀ ਹਾਂ, ਮੇਰਾ ਖੇਤੀਦਾਰ ਮੱਝਾਂ ਦਾ ਜੀ।
ਆਈ ਵਾਰ
ਹਾਂ, ਇੱਥੇ ਆਈ ਹੋਈ ਆ। ਆਉਂਦੀ ਨਹੀਂ ਨਾ ਬਾਹਰ ਆ, ਪੂਰੀ ਲੱਗੀ ਵੀ ਨਾਲ ਚੁੱਭਦੀ ਹੈਗੀ ਆ।
ਪੈ ਗਿਆ ਮੈਂ ਕਹਿੰਦਾ ਮੰਮੀ ਕਿ ਨਹੀਂ? ਨਹੀਂ।
ਉਹ ਵੀ ਮਹਾ ਸਿੰਘ ਵੀ ਉਹ ਵੀ ਇੱਕ ਨਹੀਂ ਹੁੰਦਾ।
ਹਾਂ।
ਉਹਦਾ ਵੀ ਫੋਨ ਹੱਥ 'ਚ ਆਉਂਦਾ।
ਉਹ ਤਾਂ ਸਾਰਾ ਦਿਨ
ਪੁੱਤ।
ਅੱਖਾਂ ਮਾਂ ਦੇ ਪਾਣੀ ਨਿਕਲ ਗਿਆ ਜੈਸਮੀਨ।
ਆਪਣੇ ਲੰਘ ਲੈਣ ਦੇ।
ਆ ਜਾਓ, ਆ ਜਾਓ, ਆ ਜਾਓ।
ਬਾਰ ਬਾਰ ਹੀ ਕਰੀ ਜਾਂਦੇ ਆ।
ਆ ਜਾਓ, ਆ ਜਾਓ ਅੰਕਲ ਜੀ, ਆਇਓ।